ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਾਥੀ Gurnam Singh Mehsampuri। ਸੋ ਦੋਸਤੋ, Punjab ਤੇ Hariana ਦੇ ਵਿੱਚ ਕਣਕ ਦੀ ਕਟਾਈ ਦਾ ਸੀਜ਼ਨ ਸ਼ੁਰੂ ਹੋਣ ਵਾਲਾ। ਥੋੜ੍ਹੇ ਹੀ ਦਿਨਾਂ ਦੇ ਵਿੱਚ ਵਿਸਾਖੀ ਦੇ ਨੇੜੇ ਇਹ ਜਿਹੜੀ ਕਣਕ ਆ ਕੱਟ ਕੇ ਬਾਜ਼ਾਰ ਦੇ ਵਿੱਚ ਜਾਣੀ ਕਿ ਮੰਡੀਆਂ ਵਿੱਚ ਆਉਣੀ ਸ਼ੁਰੂ ਹੋ ਜਾਊਗੀ। ਸੋ ਸਾਥੀਓ, ਪਿਛਲੇ ਸਾਲ ਤੁਸੀਂ ਦੇਖਿਆ ਕਿ ਕਣਕ ਦਾ ਜਿਹੜਾ ਰੇਟ ਆ ਉਹ MSP ਤੋਂ ਕਿਤੇ ਜ਼ਿਆਦਾ ਨਵੰਬਰ ਦਸੰਬਰ ਤੋਂ ਵਿਕ ਰਿਹਾ। ਸੋ ਕਣਕ ਜਿਹੜੀ 2500-2600 ਰੁਪਏ ਤੋਂ ਲੈ ਕੇ 3100-3200 ਰੁਪਏ ਦੇ ਵਿੱਚ ਬਾਜ਼ਾਰ ਦੇ ਵਿੱਚ ਵਿਕ ਚੁੱਕੀ ਹੈ, ਜਿਹੜਾ ਕਿ MSP ਨਾਲੋਂ ਲਗਭਗ 1000 ਰੁਪਈਆ ਵੱਧ ਰੇਟ ਬਾਜ਼ਾਰ ਦੇ ਵਿੱਚ ਰਿਹਾ। ਸੋ ਇਸ ਕਣਕ ਦੇ ਰੇਟ ਕਰਕੇ ਚੱਕੀਆਂ ਉੱਤੇ ਜਾਣੀ ਬਾਜ਼ਾਰ ਦੇ ਵਿੱਚ ਆਟੇ ਦਾ ਰੇਟ ਲਗਭਗ 40 ਰੁਪਏ ਕਿਲੋ ਹੈ, ਜਿਹੜਾ ਲਗਭਗ ਆਮ ਰੇਟ ਨਾਲੋਂ 10-12 ਰੁਪਏ ਵੱਧ ਹੈ। ਸੋ ਇਹਦਾ ਦੋਸਤੋ ਵੱਡਾ ਕਾਰਨ ਬਾਜ਼ਾਰ ਦੇ ਵਿੱਚ ਕਣਕ ਦੀ ਜਿਹੜੀ ਸਪਲਾਈ ਘੱਟ ਹੈ। ਹੁਣ ਕਣਕ ਦੀ ਸਪਲਾਈ ਬਾਜ਼ਾਰ ਦੇ ਵਿੱਚ ਘੱਟ ਕਿਉਂ ਰਹੀ ਹੈ, ਇਹ ਇੱਕ ਬੜਾ ਵੱਡਾ ਸਵਾਲ ਹੈ। ਸੋ ਦੋਸਤੋ, ਪਿਛਲੇ ਸਾਲਾਂ ਦੇ ਵਿੱਚ ਕਿਸਾਨ ਵੀਰ ਕੁਝ ਨਾ ਕੁਝ ਆਪਣੀ ਲੋੜ ਨਾਲੋਂ ਵੱਧ ਕਣਕ ਰੱਖ ਲੈਂਦੇ ਸੀ ਔਰ ਜਿਹੜਾ ਵਾਧੂ ਸਟਾਕ ਹੁੰਦਾ ਸੀ ਉਹ ਬਾਜ਼ਾਰ ਦੇ ਵਿੱਚ ਸਿਆਲਾਂ ਵਿੱਚ ਵੇਚਿਆ ਜਾਂਦਾ ਸੀ, ਜਿਹਦਾ ਕਰਕੇ ਉਹ ਕਿਸਾਨ ਵੀਰਾਂ ਨੂੰ ਵੱਧ ਰੇਟ ਮਿਲਣ ਕਰਕੇ ਥੋੜ੍ਹਾ ਬਹੁਤ ਫਾਇਦਾ ਵੀ ਹੁੰਦਾ ਸੀ। ਲੇਕਿਨ ਪਿਛਲੇ ਸਾਲਾਂ ਦੇ ਵਿੱਚ ਖਾਸ ਤੌਰ 'ਤੇ ਅਕਾਲੀ ਸਰਕਾਰ ਵੇਲੇ ਜਿਹੜੀ ਫ੍ਰੀ ਵਾਲੀ ਕਣਕ ਹੈ ਜਾਂ ਘੱਟ ਰੇਟ 'ਤੇ ਪਹਿਲਾਂ ਕਣਕ ਮਿਲਦੀ ਸੀ, ਉਹ ਬਾਜ਼ਾਰ ਦੇ ਵਿੱਚ ਲੋਕਾਂ ਨੂੰ ਬਹੁਤ ਜ਼ਿਆਦਾ ਸਪਲਾਈ ਕੀਤੀ ਗਈ। ਸੋ ਇਹ ਗਰੀਬ ਗੁਰਬੇ ਲੋਕ ਸਰਕਾਰ ਕੋਲੋਂ ਉਹ 2 ਰੁਪਏ ਕਿਲੋ ਕਣਕ ਲੈ ਕੇ ਜਾਂ ਫ੍ਰੀ ਕਣਕ ਲੈ ਕੇ ਬਾਜ਼ਾਰ ਦੇ ਵਿੱਚ ਸਸਤੇ ਭਾਅ ਦੇ ਉੱਤੇ ਵੇਚ ਦਿੰਦੇ ਸੀ, ਜਿਹਦਾ ਕਰਕੇ ਬਾਜ਼ਾਰ ਦੇ ਵਿੱਚ ਕਣਕ ਜਾਂ ਆਟਾ ਕਾਫੀ ਸਸਤਾ ਮਿਲ ਜਾਂਦਾ ਸੀ। ਈਵਨ ਕਣਕ ਬਾਜ਼ਾਰ ਦੇ ਵਿੱਚ MSP rate ਤੋਂ ਵੀ ਘੱਟ ਰੇਟ 'ਤੇ ਮਿਲਦੀ ਸੀ। ਇਸ ਕਰਕੇ ਕਿਸਾਨ ਵੀਰਾਂ ਨੇ ਇਹ ਘਾਟੇਵੰਦਾ ਸੌਦਾ ਦੇਖ ਕੇ ਜਿਹੜਾ ਆਪਣਾ ਵਾਧੂ ਸਟਾਕ ਰੱਖਣਾ ਹੁੰਦਾ, ਬਫਰ ਸਟਾਕ ਰੱਖਣਾ ਹੁੰਦਾ ਕਿਸਾਨ ਵੀਰਾਂ ਨੇ, ਉਹ ਬੰਦ ਕਰ ਦਿੱਤਾ। ਔਰ ਇਹਦਾ ਕਰਕੇ ਜੋ ਪਿੱਛੇ ਹਾਲਾਤ ਬਣੇ ਆ, ਆਮ ਆਦਮੀ ਸਰਕਾਰ ਵੱਲੋਂ ਕੁਝ ਸਮਾਂ Punjab ਦੇ ਵਿੱਚ ਆਟਾ ਵੰਡਿਆ ਗਿਆ, ਜਿਹੜੀ ਕਿ ਸਕੀਮ ਬਿਲਕੁਲ ਕਾਮਯਾਬ ਨਹੀਂ ਹੋਈ, ਫੇਲ ਹੋਈ। ਔਰ ਇਸੇ ਤਰ੍ਹਾਂ ਕੇਂਦਰ ਸਰਕਾਰ ਵੱਲੋਂ ਜਾਂ Punjab ਸਰਕਾਰ ਵੱਲੋਂ ਜਿਹੜੀ ਫ੍ਰੀ ਵਾਲੀ ਕਣਕ ਮਿਲਣੀ ਹੁੰਦੀ ਗਰੀਬ ਲੋਕਾਂ ਨੂੰ, ਉਹਦਾ ਜਿਹੜਾ ਕੋਟਾ ਕਾਫੀ ਘੱਟ ਕਰ ਦਿੱਤਾ। ਇਸ ਕਰਕੇ ਬਾਜ਼ਾਰ ਦੇ ਵਿੱਚ ਇਹ ਸਸਤੀ ਕਣਕ ਨਹੀਂ ਆਈ ਔਰ ਬਾਜ਼ਾਰ ਦੇ ਵਿੱਚ ਕਣਕ ਦੀ ਸਪਲਾਈ ਘਟਣ ਕਰਕੇ ਇਹ ਕਣਕ ਔਰ ਆਟੇ ਦਾ ਰੇਟ ਕਾਫੀ ਵੱਧ ਗਿਆ। ਦੋਸਤੋ, ਜੋ ਕੇਂਦਰ ਸਰਕਾਰ ਵੱਲੋਂ ਕੱਲ੍ਹ ਦੀ ਅਖਬਾਰ ਦੇ ਵਿੱਚ ਖਬਰ ਛਪੀ ਹੈ ਕਿ ਜੋ ਮੌਜੂਦਾ ਕਟਾਈ ਦਾ ਸੀਜ਼ਨ ਆ ਰਿਹਾ, ਜਿਹਦੇ ਵਿੱਚ ਲਗਭਗ 70% ਕਣਕ ਜਿਹੜੀ Punjab ਔਰ Hariana ਤੋਂ ਪ੍ਰੋਕਿਉਰਮੈਂਟ ਕੀਤੀ ਜਾਂਦੀ ਹੈ, ਖਰੀਦੀ ਜਾਂਦੀ ਹੈ ਸਰਕਾਰ ਰਾਹੀਂ, ਉਹਦੇ ਅਨੁਸਾਰ ਸਰਕਾਰ ਨੂੰ ਲਗਭਗ 310 ਲੱਖ ਟਨ ਕਣਕ ਚਾਹੀਦੀ ਹੈ। ਲੇਕਿਨ ਜੋ ਮੌਜੂਦਾ ਕਟਾਈ ਵਾਲਾ ਸੀਜ਼ਨ ਆ Punjab Hariana ਦਾ, ਯੂਪੀ ਦੇ ਵਿੱਚੋਂ ਕੁਝ ਪ੍ਰੋਕਿਉਰਮੈਂਟ ਕੀਤੀ ਜਾਂਦੀ, ਸਰਕਾਰ ਵੱਲੋਂ ਕਣਕ ਖਰੀਦੀ ਜਾਂਦੀ ਹੈ, ਉਹਦੇ ਅਨੁਸਾਰ ਇਸ ਵਾਰ ਲਗਭਗ 272 ਲੱਖ ਟਨ ਕਣਕ ਜਿਹੜੀ ਹੈ ਉਹ ਖਰੀਦੀ ਜਾ ਸਕੂਗੀ। ਯਾਨੀ ਕਿ ਆਪਾਂ ਸਿੱਧੇ ਸ਼ਬਦਾਂ ਵਿੱਚ ਕਹੀਏ ਲਗਭਗ 38 ਤੋਂ 40 ਲੱਖ ਟਨ ਜਿਹੜੀ ਕਣਕ ਉਹ ਸਰਕਾਰ ਨੂੰ ਘੱਟ ਖਰੀਦ ਹੋਵੇਗੀ, ਸਰਕਾਰ ਨੂੰ ਘੱਟ ਮਿਲੂਗੀ।
ਤੋ ਜਿਸ ਕਰਕੇ ਸਾਥੀਓ, ਸਿੱਧੀ ਜਿਹੀ ਗੱਲ ਹੈ ਕਿ ਸਰਕਾਰ ਨੇ ਜਿਹੜੀ 80 ਲੋਕਾਂ ਨੂੰ ਫ੍ਰੀ ਵਾਲਾ ਰਾਸ਼ਨ ਵੰਡਣਾ ਹੁੰਦਾ, ਉਹਦੇ ਵਿੱਚ ਕਮੀ ਹੋ ਸਕਦੀ ਹੈ, ਜਾਂ ਆਪਾਂ ਦੂਜੇ ਸ਼ਬਦਾਂ ਵਿੱਚ ਕਹੀਏ ਕਿ ਇਹ ਸਰਕਾਰ ਨੂੰ ਵੱਧ ਰੇਟ ਤੇ ਖਰੀਦ ਕੇ ਕਣਕ ਜਿਹੜੀ ਗਰੀਬ ਗੁਰਬਿਆਂ ਵਿੱਚ ਵੰਡਣੀ ਪਊਗੀ। ਸੋ ਦੋਸਤੋ, ਇਸ ਵਾਰੀ ਜਿਵੇਂ ਜਿਹੜੇ ਕਿਸਾਨ ਵੀਰਾਂ ਨੇ ਵੱਧ ਕਣਕ ਰੱਖੀ ਸੀ, ਉਹਨਾਂ ਦਾ ਜਿਹੜੀ ਕਣਕ ਹੈ ਲਗਭਗ 31-3200 ਰੁਪਈਆ, ਯਾਨੀ ਕਿ 800-900 1000 ਰੁਪਏ ਤੱਕ MSP ਨਾਲੋਂ ਵੱਧ ਰੇਟ ਤੇ ਵਿਕੀ ਸੀ। ਸੋ ਇਸ ਕਰਕੇ ਜੋ ਮੌਜੂਦਾ ਪੋਜੀਸ਼ਨ ਬਣੀ ਹੈ, ਇਹ ਜੇ ਮਾਹਰ ਦੱਸ ਰਹੇ ਆ ਕਿ ਜੇ ਕਿਸਾਨ ਵੀਰ, Punjab ਔਰ Hariana ਦੇ ਕਿਸਾਨ ਵੀਰ ਜਿਹੜੇ ਆ, ਉਹ ਥੋੜ੍ਹੀ ਜਿਹੀ ਸਟਾਕ ਕਿਸੇ ਨਾ ਕਿਸੇ ਢੰਗ ਦੇ ਨਾਲ ਹੋਰ ਕਰ ਲੈਣ ਤੇ ਸਰਕਾਰ ਕੋਲ ਜਿਹੜਾ ਬਫਰ ਸਟਾਕ ਆ ਹੋਰ ਘੱਟ ਜੂਗਾ। ਸੋ ਇੱਥੇ ਦੋਸਤੋ ਇੱਕ ਸਵਾਲ ਇਹ ਵੀ ਪੈਦਾ ਹੁੰਦਾ ਜਾਂ ਕਿਸੇ ਦੇ ਮਨ ਵਿੱਚ ਆ ਸਕਦਾ ਕਿ ਜੇ ਸਟਾਕ ਘੱਟ ਹੋਊਗਾ, ਬਫਰ ਸਟਾਕ ਘੱਟ ਹੋਊਗਾ ਤੇ ਸਰਕਾਰ ਬਾਹਰੋਂ ਕਣਕ ਦੀ ਪਰਚੇਜ ਕਰ ਲੂਗੀ, ਇੰਪੋਰਟ ਕਰ ਲੂਗੀ। ਲੇਕਿਨ ਦੋਸਤੋ, ਜੇ ਬਾਹਰੋਂ ਕਣਕ ਸਰਕਾਰ ਪਰਚੇਜ ਕਰਦੀ ਹੈ, ਇੰਪੋਰਟ ਕਰਦੀ ਹੈ, ਤੇ ਇਹ ਜੋ ਮੌਜੂਦਾ 31-3200 ਰੇਟ ਚੱਲ ਰਿਹਾ, ਇਹਦੇ ਨਾਲੋਂ ਕਿਤੇ ਮਹਿੰਗੀ ਕਣਕ ਸਰਕਾਰ ਨੂੰ ਮਿਲੂਗੀ। ਸੋ ਇਸ ਕਰਕੇ ਆਪਾਂ ਨੂੰ ਕਿਸਾਨ ਵੀਰਾਂ ਨੂੰ ਇਸ ਗੱਲ ਤੇ ਵੀ ਧਿਆਨ ਦੇਣਾ ਚਾਹੀਦਾ ਕਿ ਜਿਹੜੀ ਆਪਾਂ ਫਸਲ ਬੀਜਦੇ ਹਾਂ ਉਹਦੀ ਕੁਆਲਿਟੀ ਵੱਲ ਧਿਆਨ ਦਿੱਤਾ ਜਾਵੇ, ਨਾ ਕਿ ਕੁਆਂਟਿਟੀ ਵੱਲ। ਸੋ ਜਿਵੇਂ ਇਹ ਕਣਕ ਘਟਣ ਦੇ ਕਾਰਨ ਕੀ ਹੈ ਕਿ ਇੱਕ ਤੇ ਦੋਸਤੋ ਕਣਕ ਦਾ ਜਿਹੜਾ ਝਾੜ ਆ ਉਹ ਲਗਾਤਾਰ ਘਟ ਰਿਹਾ। ਮੈਂ ਖੁਦ ਆਪਣੇ ਖੇਤਾਂ ਵਿੱਚ ਦੇਖਿਆ ਵੀ ਕਣਕ ਦਾ ਝਾੜ 20 ਕੁਇੰਟਲ ਤੋਂ ਵੀ ਥੱਲੇ ਆ ਗਿਆ। ਦੂਸਰਾ, ਕੁਝ ਫਸਲਾਂ ਜਿੱਦਾਂ ਜਮੀ ਜਾਂ ਸਿਆਲੂ ਮੱਕੀ ਬੀਜ ਕੇ ਕਿਸਾਨ ਵੀਰ ਆਪਣੀ ਆਮਦਨ ਵਧਾਉਣ ਦੀ ਕੋਸ਼ਿਸ਼ ਕਰਦੇ ਆ। ਸੋ ਜਿੱਥੇ ਕਿ ਕਣਕ ਲਗਭਗ 20 ਕੁਇੰਟਲ ਦੇ ਲਾਗੇ ਬੰਨੇ ਆ ਗਈ ਹੈ, ਇੱਥੇ ਮੱਕੀ ਦਾ, ਸਿਆਲੂ ਮੱਕੀ ਦਾ ਖਾਸ ਤੌਰ ਤੇ ਝਾੜ ਬਹੁਤ ਜ਼ਿਆਦਾ। ਔਰ ਹੋਰ ਬਹੁਤ ਸਾਰੀਆਂ ਫਸਲਾਂ, ਆਲੂ, ਗੰਨਾ, ਇਹਨਾਂ ਦੇ ਥੱਲੇ ਵੀ ਕੁਝ ਰਕਬਾ ਆਉਣ ਕਰਕੇ ਕਣਕ ਦਾ ਜਿਹੜਾ ਝਾੜ ਆ ਜਾਂ ਉਹਦੀ ਸਪਲਾਈ ਹੈ ਕਣਕ ਦੀ, ਉਹ ਘਟ ਰਹੀ ਹੈ। ਸੋ ਇਸ ਕਰਕੇ ਕਿਸਾਨ ਵੀਰਾਂ ਅੱਗੇ ਬੇਨਤੀ ਹੈ ਵੀ ਜੋ ਕਟਾਈ ਦਾ ਸੀਜ਼ਨ ਆ ਰਿਹਾ, ਆਪਣੀ ਵਿੱਤ ਅਨੁਸਾਰ ਜੇ ਆਪਾਂ ਥੋੜ੍ਹਾ ਬਹੁਤਾ ਸਟਾਕ ਹੋਰ ਕਰ ਲਈਏ, ਜਿਵੇਂ ਇਹ ਲਗਭਗ 38-40 ਲੱਖ ਟਨ ਕੁਇੰਟਲ ਦੀ ਸ਼ਾਰਟੇਜ ਹੋ ਰਹੀ ਹੈ ਕੇਂਦਰ ਸਰਕਾਰ ਨੂੰ ਬਫਰ ਸਟਾਕ ਵਾਸਤੇ, ਜੇ ਇਹ ਜਿਹੜਾ ਬਫਰ ਸਟਾਕ ਹੈ ਲਗਭਗ 100 ਲੱਖ ਟਨ ਘੱਟ ਜਾਂਦਾ ਤੇ ਕਣਕ ਜਿਹੜੀ ਹੈ MSP rate ਤੋਂ ਵੱਧ ਵਿਕ ਸਕਦੀ ਹੈ। ਸੋ ਦੋਸਤੋ, ਇਸ ਵਾਰੀ ਵੀ ਆਪਾਂ ਅੰਦਾਜ਼ਾ ਲਾਉਂਦੇ ਹਾਂ, ਕਿਉਂਕਿ ਬਾਜ਼ਾਰ ਦੇ ਵਿੱਚ ਇਸ ਵੇਲੇ 2700 2800 ਰੁਪਏ ਨੂੰ ਕਣਕ ਵਿਕ ਰਹੀ ਹੈ ਤੇ ਹੋ ਸਕਦਾ ਵੀ ਮੰਡੀਆਂ ਦੇ ਵਿੱਚ ਜਿਹੜੀ ਇਹ ਸੀਜ਼ਨ ਆ ਰਿਹਾ, ਇਹ MSP ਤੋਂ ਵੱਧ ਰੇਟ ਤੇ ਕਣਕ ਵਿਕੇ ਔਰ ਸਰਕਾਰ ਦੀ ਜਿਹੜੀ ਪ੍ਰੋਕਿਉਰਮੈਂਟ ਹੈ, ਜੇ ਉਹ 2,72,000 ਦਾ ਅੰਦਾਜ਼ਾ, 2,72,000 ਲੱਖ ਟਨ ਦਾ ਅੰਦਾਜ਼ਾ ਲਾ ਰਿਹਾ, ਤੇ ਇਹਦੇ ਨਾਲੋਂ ਸਰਕਾਰ ਦੀ ਜਿਹੜੀ ਖਰੀਦ ਆ ਉਹ ਘੱਟ ਹੋਵੇ, ਪ੍ਰੋਕਿਉਰਮੈਂਟ ਘੱਟ ਹੋਵੇ, ਜਿਸ ਕਰਕੇ ਕਣਕ ਦੀ ਸਪਲਾਈ ਹੋਰ ਘਟੂਗੀ ਔਰ ਜਿਹੜੇ 140 ਕਰੋੜ ਲੋਕਾਂ ਦਾ ਸਰਕਾਰ ਨੇ ਢਿੱਡ ਭਰਨਾ, ਉਹਦੇ ਵਿੱਚੋਂ ਜਿਹੜੇ 80 ਕਰੋੜ ਲੋਕਾਂ ਨੂੰ ਫ੍ਰੀ ਕਣਕ ਦੇਣੀ ਹੈ, ਇਸ ਸਟਾਕ ਦੇ ਵਿੱਚ ਸਰਕਾਰ ਨੂੰ ਕਾਫੀ ਪਰੇਸ਼ਾਨੀ ਆ ਸਕਦੀ ਹੈ।
ਔਰ ਕਿਉਂਕਿ ਬਹੁਤ ਵੱਡੀ ਆਬਾਦੀ ਦਾ ਢਿੱਡ ਭਰਿਆ ਜਾਣਾ, ਇਸ ਕਰਕੇ 80 ਕਰੋੜ ਲੋਕਾਂ ਨੂੰ ਜਿਹੜੀ ਫ੍ਰੀ ਕਣਕ ਦੇਣੀ ਹੈ, ਉਹ ਸਰਕਾਰ ਨੂੰ ਮਹਿੰਗੇ ਮੁੱਲ ਤੇ ਲੈ ਕੇ ਦੇਣੀ ਪੈ ਸਕਦੀ ਹੈ। ਸੋ ਕਿਸਾਨ ਵੀਰਾਂ ਦੇ ਕੋਲ ਇਹ ਗੋਲਡਨ ਚਾਂਸ ਹੈ ਕਿ ਉਹ ਇਸ ਵਾਰ ਜੋ ਕਣਕ ਦੀ ਕਟਾਈ ਹੋ ਰਹੀ ਹੈ, ਉਹਦੇ ਵਿੱਚੋਂ ਕੁਝ ਨਾ ਕੁਝ ਸਟਾਕ ਹੋਰ ਕਰਕੇ ਰੱਖਣ, ਤਾਂ ਜੋ ਆਉਣ ਵਾਲੇ ਸਰਦੀ ਦੇ ਸੀਜ਼ਨ ਵਿੱਚ ਕਣਕ MSP ਨਾਲੋਂ ਵੱਧ ਰੇਟ ਤੇ ਵੇਚੀ ਜਾ ਸਕੇ। ਬਹੁਤ ਬਹੁਤ ਧੰਨਵਾਦ, thank you.